ਇੱਕ ਸੌ ਵੀਹ ਨੰਬਰ ਸਵਾਲ ਦਾ ਜਵਾਬ ਏ ਬਈ, ਚੀੜੇ ਤੋਂ ਭਾਵ ਹੁੰਦਾ ਕਰੜੇ ਤੋਂ। ਜਿਵੇਂ ਕੋਈ ਕੱਪੜਾ ਨਾ ਪਾਟੇ ਤੇ ਕਹਿੰਦੇ ਬੜਾ ਚੀੜਾ ਕੱਪੜਾ ਏ, ਵੀ ਖਿੱਚਿਆ ਵੀ ਨਹੀਂ ਪਾਟਦਾ, ਹੈ ਨਾ? ਤੇ ਕੋਈ ਲੱਕੜ ਨਾ ਕੱਟੀ ਜਾਵੇ ਜਾਂ ਕੱਟਦਿਆਂ ਕੱਟਦਿਆਂ ਜਮਾਂ ਸਿਰੇ ਤੇ ਵੀ ਅੜੀ ਰਵੇ ਤੇ ਆਖੀਦਾ ਯਾਰ ਬੜੀ ਚੀੜੀ ਲੱਕੜ ਏ, ਵੀ ਵੱਢੀ ਨਹੀਂ ਜਾਣ ਡਈ। ਕਈ ਚੀੜੇ ਸੁਭਾਅ ਦੇ ਬੰਦੇ ਵੀ ਹੁੰਦੇ ਨੇ, ਉਹ ਹਰ ਜਗ੍ਹਾ ਪੈਸਾ ਵੀ ਲਾਉਣਾ ਸੋਚ ਸਮਝ ਕੇ, ਹਰ ਗੱਲ ਨਾਪ ਤੋਲ ਕੇ ਕਰਨੀ, ਉਹਨਾਂ ਨੂੰ ਵੀ ਕਹਿ ਦਿੰਦੇ ਆ ਵੀ ਬੜੇ ਚੀੜੇ ਸੁਭਾਅ ਦਾ ਯਾਰ, ਇਹ ਖੁੱਲ੍ਹੇ ਸੁਭਾਅ ਦਾ ਨਹੀਂਗਾ। ਤੇ ਅੱਜ ਦਾ ਸਵਾਲ ਏ ਬਈ, ਮੀਸਣਾ ਕਿਹਨੂੰ ਕਹਿੰਦੇ ਆ? ਮੀਸਣਾ ਸ਼ਬਦ ਜਿਹੜਾ ਇਹ ਕਾਹਦੇ ਲਈ ਵਰਤਿਆ ਜਾਂਦਾ ਏ? ਸਵਾਲਾਂ ਦਾ ਜਵਾਬ ਜ਼ਰੂਰ ਦਿਆ ਕਰੋ, ਆਪਣੀ ਨਵੀਂ ਪੀੜ੍ਹੀ ਇਹਨਾਂ ਇਹਨਾਂ ਪੁਰਾਤਨ ਸ਼ਬਦਾਂ ਦਾ ਪਤਾ ਲੱਗ ਸਕੇ। ਇਹ ਆਪਣੇ ਵਿਰਸੇ ਦੇ ਅਲੋਪ ਹੁੰਦੇ ਸ਼ਬਦ ਨੇ, ਇੱਥੇ ਸਾਂਭੇ ਰਹਿਣਗੇ। ਹੋਰ ਵੀ ਬੜੇ ਚੈਨਲ ਬਣੇ ਹੋਣਗੇ, ਕਿਤਾਬਾਂ ਵੀ ਛਪੀਆਂ ਨੇ। ਮੈਨੂੰ ਇੱਕ ਦਿਨ ਇੱਕ ਆਇਆ ਸੀ ਕਿਸੇ ਦਾ ਕਮੈਂਟ ਬਾਈ ਦਾ, ਉਹ ਕਹਿੰਦਾ ਵੀ ਇਹਦੇ ਤੇ ਮੇਰੀ ਨਾ ਇੱਕ ਕਿਤਾਬ ਛਪੀ ਹੋਈ ਵੀ ਮਾਝੇ ਦੇ ਅਲੋਪ ਹੁੰਦੇ ਸ਼ਬਦ। ਤੇ ਇਸ ਕਰਕੇ ਜੇ ਆਪਾਂ ਗਾਂਹ ਦੀ ਗਾਂਹ ਇੱਦਾਂ ਸ਼ਬਦਾਂ ਨੂੰ ਫੈਲਾਵਾਂਗੇ ਨਾ ਤੇ ਬਚੇ ਰਹਿਣਗੇ।